ਹਾਂਜੀ, ਲਓ ਸਾਡੇ ਵਾਲਿਆਂ ਨੇ ਤਾਂ ਕਰਤੀ ਤਿਆਰੀ ਸ਼ੁਰੂ ਕੱਲ੍ਹ ਨੂੰ ਬਸੰਤ ਪੰਚਮੀ ਦੀ। ਦੇਖੋ ਕਿਵੇਂ ਖਲਾਰਾ ਪਾ ਕੇ ਬੈਠੇ ਨੇ ਪਤੰਗਾਂ ਦਾ। ਤਿਆਰੀ ਚੱਲ ਰਹੀ ਆ ਪ੍ਰਿੰਸ ਫੁੱਲ ਫਿਰ?
ਹਾਂਜੀ ਹਾਂਜੀ।
ਫੁੱਲ ਤਿਆਰੀ ਚੱਲ ਰਹੀ ਆ। ਕੀ ਕਰੀ ਜਾਂਦਾ?
ਹਾਂਜੀ। ਤਲਾਮਾਂ ਪਾਉਣਾ।
ਹੈਂ?
ਪਤੰਗਾਂ ਦੀਆਂ ਤਲਾਮਾਂ ਪਾਉਣਾ।
ਡਰਾਮਾ ਇਹ ਕੀ ਹੁੰਦੀਆਂ ਨੇ ਓਏ?
ਇਹ ਪਤੰਗ ਚਾੜਨ ਨੂੰ ਇਹ ਇਹਨਾਂ ਨਾਲ ਪਤੰਗ ਚੜਦਾ ਹੁੰਦਾ ਆ ਪਾ ਕੇ।
ਅੱਛਾ, ਕਿੰਨੇ ਕੁ ਲਿਆਂਦੇ ਪਤੰਗ ਫਿਰ?
ਖਾਸੇ ਸਾਰੇ ਲਿਆਂਦੇ।
ਪੰਜਾਹ ਪੰਜੂ ਦੇ ਨੇੜੇ ਤੇੜੇ ਦੇ ਕੋਈ ਨਾ, ਮੈਨੂੰ ਤਾਂ ਲੱਗਦਾ ਪੰਜਾਹ ਤੋਂ ਵੱਧ ਹੀ ਦੇ ਜਾਂਦੇ।
ਇੰਨੇ ਪਤੰਗ, ਇੰਨੇ ਪਤੰਗ ਉਡਾਓਗੇ ਕੱਲ੍ਹ ਨੂੰ ਤੁਸੀਂ?
ਹੋਰ ਅ-
ਆਹ ਕੀ ਲਿਖਿਆ ਹੋਇਆ ਉੱਪਰ? ਯਾਰ ਅੱਪਰਾਂ ਤੋਂ ਅੰਬਰਾਂ ਤੋਂ ਲਿਖਣਾ ਸੀ, ਇਹ ਵੀ ਗਲਤ ਲਿਖੀ ਬੈਠੇ ਨੇ ਪਤੰਦਰ। ਆ ਤੇਰੇ ਵਾਲੇ ਤੇ ਕੀ ਲਿਖਿਆ ਹੋਇਆ ਦਿਖਾਈ ਮਾੜਾ ਜਿਹਾ। ਲਾ ਕੇ ਤਿੰਨ ਪੈਗ ਲੈ ਕਰ ਲੋ ਗੱਲ। ਉਹ ਤੁਸੀਂ ਜਵਾਕ ਹੈਗੇ ਹੋ, ਜਵਾਕਾਂ ਵਾਲੀਆਂ ਗੱਲਾਂ ਕਰਿਆ ਕਰੋ। ਦੱਸ ਕੀ ਕਰੀ ਬੈਠੇ ਹੋਗੇ? ਇੰਨੇ ਪਤੰਗ ਇੰਨੇ ਇੰਨੇ ਚਾੜੋਗੇ ਤੁਸੀਂ?
ਹਾਂਜੀ।
ਹੋਰ।
ਇਹ ਤਾਂ ਮੈਨੂੰ ਲੱਗਦਾ ਅੱਧੇ ਤਾਂ ਤੁਹਾਡੇ ਕੱਟੇ ਜਾਣਗੇ ਕਿ ਨਹੀਂ?
ਹੋਰ ਹੁਣ ਲੋਕ ਚੀਨਾ ਡੋਰ ਵਰਤਣ ਵਰਤਣ ਫੇਰ ਅ- ਅਸੀਂ ਤਾਂ ਚੀਨਾ ਡੋਰ ਵਰਤਣ ਨਹੀਂ ਵਾਲੇ, ਅਸੀਂ ਸਿੱਧੇ ਸਾਦੇ ਜਿਹੇ ਲੋਕ ਆ, ਅਸੀਂ ਠੀਕ ਠੀਕ ਜਿਹੀ ਡੋਰਾਂ ਵਰਤਦੇ ਆ।
ਚੀਨਾ ਡੋਰ ਨਹੀਂ ਹੁੰਦੀ, ਚਾਈਨਾ ਡੋਰ ਹੁੰਦੀ ਆ। ਵਧੀਆ ਗੱਲ ਆ ਪੁੱਤ, ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ।
ਅ- ਇੱਕ ਮਿੰਟ ਜੀ, ਇੱਥੇ ਵੀ ਤਾਂ
ਬੱਲੇ, ਹੋਰ ਵੀ ਹੈਗੇ ਨੇ ਪਤੰਗ ਕਿ ਇਹੀ ਨੇ? ਇੰਨੇ ਹੀ ਨੇ?
ਹੋਰ ਵੀ ਹੈਗੇ ਨੇ, ਉਹ ਉੱਤੇ ਪਏ ਨੇ।
ਆ ਪਏ ਨੇ।
ਉੱਪਰ ਉੱਤੇ ਪਏ ਨੇ ਪਤੰਦਰਾ, ਬਹੁਤ ਚੱਕ ਲਿਆਂਦੇ ਤੁਸੀਂ ਤਾਂ ਓਏ।
ਉਹ ਉਹ ਉਹ
ਘੱਟੋ ਘੱਟ ਹੈਗੇ ਹੋਣਗੇ ਚਾਲੀ ਪੰਜਾਹ ਹਨਾ ਇਹ?
ਹੂੰ, ਹੋਣਗੇ ਉਹ ਤਾਂ ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ ਕਿ ਪਿੱਛੇ ਲਾਉਣੇ ਆ ਫਿਰ ਫੁੱਲ ਫੁੱਲ ਕੱਲ੍ਹ ਨੂੰ ਹੈ?
ਹਾਂਜੀ।
ਹੋਰ।
ਅੱਜ ਵੀ ਚੜਾਏ ਸੀਗੇ?
ਬਹੁਤ।
ਓਕੇ।
ਬਹੁਤ। ਹੁਣ ਆ ਕੇ ਹੁੰਦਾ ਪਤੰਗ ਆ ਗਿਆ।
ਤੁਸੀਂ ਪ੍ਰਿੰਸ ਕਹਿੰਦੇ ਤਾਂ ਹੈਗੇ ਹੋ ਕੱਲ੍ਹ ਨੂੰ ਬਸੰਤ ਪੰਚਮੀ ਮਨਾਉਣੀ ਆ, ਜੇ ਕੱਲ੍ਹ ਨੂੰ ਪਤੰਦਰੋਂ ਮੀਂਹ ਆ ਗਿਆ, ਮੀਂਹ ਦੱਸਿਆ ਹੋਇਆ ਕੱਲ੍ਹ ਨੂੰ, ਤਾਂ ਫੇਰ ਕੀ ਕਰੋਗੇ?
ਫਿਰ ਅਸੀਂ ਇੱਕ ਕੰਮ ਕਰਾਂਗੇ, ਕੱਲ ਤੋਂ ਅਗਲੇ ਦਿਨ ਤਾਂ ਮੈਂ ਦੱਸਿਆ ਨਹੀਂ, ਫਿਰ ਕੱਲ ਤੋਂ ਅਗਲੇ ਦਿਨ ਅ- ਅ- ਡਾਲਾਂਗੇ ਬ-
ਹੂੰ। ਹਾਂ, ਬਸੰਤ ਪੰਚਮੀ ਤਾਂ ਕੱਲ੍ਹ ਨੂੰ ਆ, ਫਿਰ ਕੱਲ੍ਹ ਤੋਂ ਅਗਲੇ ਦਿਨ ਕੀ ਫਾਇਦਾ? ਫਿਰ ਗੱਲ ਨਹੀਂ ਨਾ ਬਣਨੀ ਹੈਗੀ ਇਹਦਾ। ਫਿਰ ਜਾਂ ਤਾਂ ਫਿਰ ਕੱਲ੍ਹ ਨੂੰ ਮੀਂਹ 'ਚ ਹੀ ਉਡਾਇਓ, ਚਾੜਿਓ ਕਿਸੇ ਤਰੀਕੇ ਮੀਂਹ ਦੇ ਵਿੱਚ ਹੀ ਫਿਰ।
ਤਾਂ ਠੀਕ ਆ ਮੈਂ
ਆਹ ਝਾੜ ਲਾਂਗੇ ਮੋਮੀ ਕਾਲੇ ਕਾਲੇ ਕੱਲ ਨੂੰ।
ਹੂੰ।
ਚੜ੍ਹ ਜਾਣਗੇ ਮੀਂਹ 'ਚ ਕਿ ਥੋੜ੍ਹੀ ਚੜ੍ਹਦੇ ਹੁੰਦੇ ਨੇ ਪਤੰਗ?
ਇਹ ਇੱਕ ਵਾਰੀ ਹਵਾ ਚਲਾ ਕੇ ਫੇਰ ਚੜ ਜਾਣਗੇ, ਇਹ ਕਿਹੜਾ ਪਾੜਦੇ ਨੇ ਗਿੱਲੇ ਹੋ ਕੇ।
ਲੈ ਕਿਹੜੀਆਂ ਗੱਲਾਂ ਕਰਦਾ ਪ੍ਰਿੰਸ, ਦੱਸ ਜਵਾਕਾਂ ਵਾਲੀਆਂ, ਮੀਂਹ 'ਚ ਥੋੜ੍ਹੀ ਚੜ੍ਹਦੇ ਹੁੰਦੇ ਨੇ।
ਚੜ ਜਾਣਗੇ ਅ, ਮੂੰਹ ਜਾਮੇ ਵਾਲੇ ਤਾਂ।
ਚੜ੍ਹ ਜਾਣਗੇ?
ਹਾਂਜੀ।
ਚੱਲ ਦੇਖਦੇ ਆ ਤੁਹਾਡਾ ਕੰਮ। ਤੁਸੀਂ ਪਤੰਗ ਹੋਰ ਤਾਂ ਨਹੀਂ ਲੈ ਕੇ ਆਉਣੇ? ਜੇ ਹੋਰ ਲਿਆਉਣੇ ਆ ਦੱਸ ਦਿਓ, ਮੈਂ ਤਾਂ ਹੋਰ ਲਿਆ ਦਿੰਦਾ।
ਹੋਰ ਹੋਰ ਜੇ ਕੱਟੇ ਗਏ ਤਾਂ ਹੋਰ ਲੈ ਕੇ ਆਵਾਂਗੇ, ਨਹੀਂ ਤਾਂ ਇੰਨੇ ਬਹੁਤ ਨੇ।
ਠੀਕ ਹੈ, ਗਾਣੇ ਗੁਣੇ ਵੀ ਲਾਉਂਗੇ ਫਿਰ ਕੱਲ੍ਹ ਨੂੰ ਉੱਪਰ ਸਪੀਕਰ ਰੱਖ ਕੇ?
ਹਾਂਜੀ।
ਹੈਂ, ਫੁੱਲ ਨਜ਼ਾਰਾ ਲੈਣਾ ਬਸੰਤ ਪੰਚਮੀ ਦਾ ਹੈ।
ਹਾਂਜੀ।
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 ਚੱਲ ਦੇਖਦੇ ਆ ਤੁਹਾਡਾ ਕੱਲ੍ਹ ਨੂੰ ਕੀ ਕਰਦੇ ਹੋ ਤੁਸੀਂ। ਆ ਸਪੈਸ਼ਲ ਆਇਆ ਮੁੰਡਾ ਇਹ ਪ੍ਰਿੰਸ ਚੱਲ ਕੇ ਪਿੰਡ ਤੋਂ, ਕਹਿੰਦਾ ਪਟਿਆਲੇ ਦੀ ਪੰਚਮੀ ਦੇਖਣੀ ਆ, ਸਪੈਸ਼ਲ ਚੱਲ ਕੇ ਆਇਆ ਹੈ। ਪ੍ਰਿੰਸ ਬਸੰਤ ਪੰਚਮੀ ਮਨਾਉਣ ਆਇਆ ਸਪੈਸ਼ਲ ਕਿ ਪਿੰਡ 'ਚ ਨਹੀਂ ਲੱਗਦੇ ਪੇਚੇ?
ਹਾਂਜੀ। ਲੱਗਦੇ ਨੇ, ਉਰੇ ਦੇਖਣੀ ਸੀ।
ਘੱਟ ਲੱਗਦੇ ਨੇ ਹਨਾ?
ਹਾਂਜੀ।
ਠੀਕ ਹੈ, ਐਤਕੀ ਪਟਿਆਲੇ ਦੀ ਦੇਖਣੀ ਆ ਹੈਂ।
ਐਤਕੀ ਉਰੇ ਦੇਖਣੀ ਸੀ ਪੰਚਮੀ। ਹਾਂਜੀ।
ਚੱਲ ਠੀਕ ਆ, ਦੇਖ ਫਿਰ। ਬਾਕੀ ਫਿਰ ਤੁਹਾਨੂੰ ਦਿਖਾਉਂਦੇ ਆ ਮਿੱਤਰੋ ਕੱਲ੍ਹ ਨੂੰ ਵੀ ਕੱਲ੍ਹ ਨੂੰ ਇਹ ਕੀ ਕਰਦੇ ਨੇ, ਪੇਚੇ ਲਾਉਂਦੇ ਆ ਜਾਂ ਨਹੀਂ, ਵੀ ਇਹਨਾਂ ਤੋਂ ਕੁਛ ਬਣਦਾ ਵੀ ਆ ਕਿ ਨਹੀਂ ਬਣਦਾ।
ਬੱਚਾ ਪਾਰਟੀ, ਹੁਣ ਐ ਕਰਿਓ, ਪਤੰਗ ਤੁਸੀਂ ਕੱਲ ਨੂੰ ਕਰ ਲਿਓ ਜਿਹੜਾ ਕੁਝ ਕਰਦੇ ਹੋ ਪਤੰਗਾਂ ਦਾ। ਹੁਣ ਮੈਂ ਕਹਿੰਦਾ ਵੀ ਨਾਲੇ ਤਾਂ ਇੱਕ ਅੱਧਾ ਪਤੰਗ ਆਪਦੀ ਪਸੰਦ ਦਾ ਹੁਣ ਪ੍ਰਿੰਸ ਆਇਆ ਹੋਰ ਦੇਖ ਕੇ ਆਏ, ਆਪਾਂ ਮਾਰਕੀਟ ਚੱਲੀਏ, ਨਾਲੇ ਤੁਹਾਨੂੰ ਮੈਂ ਖਵਾ ਪਿਆ ਲਿਆਉਣਾ ਕੁਛ।
ਚਲੋ। ਹਾਂਜੀ।
ਹੈ, ਨਾਲੇ ਖਾ ਪੀ ਆਊਗਾ, ਨਾਲੇ ਘੁੰਮ ਫੇਰ ਆਊ, ਨਾਲੇ ਇੱਕ ਅੱਧਾ ਜਿਹੜਾ ਪਤੰਗ ਹੋਰ ਲੈਣਾ ਉਹ ਲੈ ਆਇਓ।
ਹਾਂਜੀ। ਠੀਕ ਹੈ।
ਚੱਲੀਏ?
ਚਲੋ।
ਚਲੋ ਫਿਰ ਮਾਰਕੀਟ ਚੱਲਦਾ, ਤੁਹਾਨੂੰ ਲੈ ਕੇ ਆ ਜਾਓ ਫਿਰ।
ਚਲੋ।
ਠੀਕ ਹੈ। ਹਾਂਜੀ ਬੱਚਾ ਪਾਰਟੀ, ਪਹਿਲਾਂ ਦੱਸੋ ਹੁਣ ਪਤੰਗ ਲੈਣੇ ਆ ਜਾਂ ਕੋਈ ਖਾਣਾ ਪੀਣਾ?
ਖਾਣਾ ਪੀਣਾ।
ਖਾਣਾ ਪੀਣਾ।
ਖਾਣਾ ਪੀਣਾ।
ਹਾਂਜੀ।
ਚਲੋ ਫਿਰ ਤੁਹਾਨੂੰ ਪਹਿਲਾਂ ਆਪਾਂ ਇਹ ਕਰਦੇ ਆ, ਰਾਜ ਕਮਲ ਸਕੇਅਰ ਚੱਲਦੇ ਆ, ਉੱਥੇ ਦੇਖਿਓ ਫਿਰ ਤੁਸੀਂ ਕੀ ਖਾਣਾ ਪੀਣਾ, ਉਸ ਤੋਂ ਬਾਅਦ ਦੇਖ ਲਿਓ ਪਤੰਗ।
ਹਾਂਜੀ।
ਲੈਣੇ ਆ ਪੱਕਾ ਹੋਰ ਪਤੰਗ? ਲੈ ਲਿਓ। ਚੱਲ ਚੁੱਪ ਕਿਉਂ ਕਰਦੇ ਹੋ?
ਲੈ ਲਾਂਗੇ।
ਲਓ ਜੀ, ਅਸੀਂ ਆ ਗਏ ਪਟਿਆਲੇ ਦੀ ਬਾਈ ਨੰਬਰ ਮਾਰਕੀਟ ਤੇ ਹੁਣ ਇੱਥੇ ਖਵਾ ਪਿਆ ਦਈਏ ਜਵਾਕਾਂ ਨੂੰ ਕੁਛ ਤੇ ਥੋੜਾ ਜਿਹਾ ਘੁਮਾ ਫਰਾ ਦਈਏ ਤਾਂ ਮਨ ਜਿਹਾ ਖੁਸ਼ ਹੋ ਜਾਊਗਾ। ਕਿਉਂ ਬੱਚਿਓ?
ਹਾਂਜੀ।
ਹਾਂਜੀ।
ਲਓ ਜੀ, ਪਹੁੰਚ ਗਏ ਆਪਾਂ ਰਾਜ ਕਮਲ ਸਕੇਅਰ। ਹੁਣ ਇੱਥੇ ਦੇਖਦੇ ਆ ਰੌਣਕ ਮੇਲਾ। ਪਾਰਟੀ
ਵਧੀਆ।
ਬਹੁਤ ਹੈਪੀ।
ਹੈਪੀ?
ਹਾਂਜੀ, ਬਹੁਤ।
ਹਾਂਜੀ।
ਪਹਿਲਾਂ ਹੀ ਹੈਪੀ ਹੋ ਗਏ ਤੁਸੀਂ ਤਾਂ, ਹਜੇ ਨਾ ਕੁਝ ਖਾਦਾ ਪੀਤਾ ਨਾ ਕੋਈ ਪਤੰਗ ਲਿਆ ਹੈ।
ਪਤੰਗ ਲੈ ਕੇ ਹੋਰ ਹੈਪੀ ਹੋ ਜਾਗੇ ਖਾ ਪੀ ਕੇ।
ਚੱਲ ਦੇਖਦੇ ਆ। ਟਿੱਡੇ ਨੂੰ ਕੀ ਦਵਾਉਣਾ ਇਹਨੂੰ? ਹੈ, ਕੀ ਦਵਾਉਣਾ ਟਿੱਡੇ? ਕੀ ਲੈਣਾ? ਆ ਲੈਣਾ।
ਕੀ ਲੈਣਾ? ਹਾਂ, ਐਡੇ ਕੱਪੜੇ, ਇਹ ਤਾਂ ਵੱਡਾ ਸਾਈਜ਼ ਹੋਊ ਤੁਹਾਡੇ।
ਲਓ ਜੀ, ਬੱਚਾ ਪਾਰਟੀ ਨੂੰ ਹੁਣ ਸ਼ਾਪਿੰਗ ਕਰਾਤੀ, ਲਗਭਗ ਦੋ ਘੰਟੇ ਲਾਤੇ ਇਹਨਾਂ ਨੇ ਸ਼ਾਪਿੰਗ ਕਰਦੇ ਆ ਜੀ, ਤੇ ਹੁਣ ਇਹਨਾਂ ਨੂੰ ਖਵਾ ਪਿਆ ਦਈਏ ਕੁਛ ਨਾ ਕੁਛ। ਬਹੁਤ ਚਿਰ ਵਿਚਾਰੇ ਤੁਰ ਲਏ ਹਨਾ, ਕੰਮ ਕੀ ਆਏ ਸੀ, ਦੇਖੋ ਕਿੱਧਰ ਦਾ ਕਿੱਧਰ ਕੀ ਹੋ ਚੱਲਿਆ। ਬਾਕੀ ਦੇਖਦੇ ਆ ਹੁਣ ਕੁਝ ਖਾਣੇ ਪੀਣੇ ਆ। ਬੱਚਾ ਪਾਰਟੀ ਭੁੱਖ ਲੱਗੀ ਆ? ਕਿੰਨੀ ਕੁ?
ਹਾਂਜੀ, ਮੈਨੂੰ ਤਾਂ ਬਹੁਤ ਲੱਗੀ ਆ।
ਚੱਲ ਕੋਈ ਨਾ ਪੁੱਤ, ਦੋ ਮਿੰਟ ਵੇਟ। ਆਪਾਂ ਇਹ ਕਰਦੇ ਆ, ਕੁਲਚਾ ਕਲਚਰ ਤੇ ਚੱਲਦੇ ਆ, ਉਹਨਾਂ ਦੇ ਕੁਲਚੇ ਬਹੁਤ ਵਧੀਆ ਬਣਾਉਂਦੇ ਨੇ ਉਹ ਯਾਰ, ਉੱਥੇ ਜਾ ਕੇ ਖਾਣੇ ਪੀਣੇ ਆ।
ਠੀਕ ਆ।
ਲਓ ਜੀ, ਇਹਨਾਂ ਨੂੰ ਲੈ ਕੇ ਜਾਂਦੇ ਆ ਅੱਜ ਕੁਲਚਾ ਕਲਚਰ ਤੇ। ਮੈਨੂੰ ਤਾਂ ਉਹਨਾਂ ਦੇ ਕੁਲਚੇ ਬਹੁਤ ਵਧੀਆ ਲੱਗਦੇ ਆ ਹਨਾ, ਦੇਖਦੇ ਆ ਇਹਨਾਂ ਨੂੰ ਵੀ ਪਸੰਦ ਆ ਜਾਣਗੇ। ਗੁਰਮਨ ਨੂੰ ਵੀ ਵਧੀਆ ਲੱਗਦੇ ਆ ਕਿਉਂਕਿ ਉੱਥੇ ਚਾਕਲੇਟ ਵਾਲਾ ਕੁਲਚਾ ਮਿਲਦਾ ਹਨਾ ਗੁਰਮਨ?
ਹਾਂਜੀ।
ਕਿਉਂਕਿ ਚਾਕਲੇਟ ਵਾਲਾ ਕੁਲਚਾ ਗੁਰਮਨ ਨੂੰ ਬਹੁਤ ਕੀ ਆ ਪਸੰਦ।
ਪਸੰਦ।
ਲਓ ਜੀ, ਆਪਾਂ ਪਹੁੰਚ ਗਏ ਕੁਲਚਾ ਕਲਚਰ, ਹੁਣ ਖਾਂਦੇ ਆ ਕੁਲਚਾ। ਗੁਰਮਨ ਨੂੰ ਲੈ ਕੇ ਆ ਗਏ ਕਿੱਥੇ? ਕੁਲਚਾ ਕਲਚਰ ਦੇ। ਹੁਣ ਗੁਰਮਨ ਕੀ ਖਾਣਾ ਫਿਰ?
ਚਾਕਲੇਟ ਕੁਲਚਾ।
ਚਾਕਲੇਟ ਕੁਲਚਾ ਨਹੀਂ ਟਲਦਾ ਹੈ?
ਹਾਂਜੀ। ਨਾ। ਨਾ।
ਹੋਰ ਖਾ ਲਾ ਕੁਛ। ਚਾਕਲੇਟ ਚਾਕਲੇਟ, ਹਰ ਟਾਈਮ ਚਾਕਲੇਟ। ਹਾਂ ਚੱਲ ਖਾ ਲਈ ਯਾਰ, ਚਾਕਲੇਟ ਕੁਲਚਾ ਖਾ ਲਈ ਕੁਛ। ਯਾ ਯਾਰ ਕੁਲਚਿਆਂ ਦੀ ਵੈਰਾਈਟੀ ਉਹ ਬਹੁਤ ਰੱਖੀ ਬੈਠੇ ਨੇ ਪਤੰਦਰ ਹਨਾ, ਕਿੰਨੇ ਤਰ੍ਹਾਂ ਦੇ ਤਾਂ ਕੁਲਚੇ ਆ ਲੈ।
ਆ ਲੈ, ਕਿੰਨੇ ਤਰ੍ਹਾਂ ਦੇ ਨੇ। ਤੇਰਾ ਚਾਕਲੇਟ ਕੁਲਚਾ ਕਿੱਥੇ ਆ? ਇੱਥੇ ਦਿਸਦਾ ਤਾਂ ਹੈ ਨਹੀਂਗਾ।
ਮੈਂ ਦੇਖਿਆ ਸੀ ਇੱਕ ਵਾਰ ਪਨੀਰ।
ਚੱਲ ਕੋਈ ਨਾ, ਆਪਾਂ ਐਵੇਂ ਹੀ ਕਹਿ ਦਾਂਗੇ ਉਹਨਾਂ ਨੂੰ। ਤੁਹਾਨੂੰ ਕੀ ਦੇ ਦੋ? ਚਾਕਲੇਟ ਕੁਲਚਾ ਦੇ ਦੋ।
ਹਾਂਜੀ।
ਠੀਕ ਆ, ਤੇਰੇ ਚੂਹੇ ਫਿਰ ਬਹਿ ਜਾਣਗੇ ਟਿੱਕੇ ਢਿੱਡ ਵਾਲੇ।
ਫਿਰ ਬਹਿ ਜਾਣਗੇ, ਪਰ ਹਜੇ ਤੱਕ ਆਇਆ ਨਹੀਂ। ਹਜੇ ਤਾਂ ਪਹਿਲਾਂ ਟੱਪਦੇ ਸੀ, ਹੁਣ ਫਿਰ ਕ੍ਰਿਕਟ ਖੇਡਣ ਲੱਗ ਗਏ, ਹੁਣ ਵਿੱਚ ਫੁੱਟਬਾਲ ਖੇਡਦੇ ਰਹੇ ਨੇ।
ਹਾਂ ਹਾਂ, ਓਕੇ। ਚੱਲ ਹੁਣ ਆਪਾਂ ਆਰਡਰ ਕਰ ਦਈਏ ਫਿਰ ਫਟਾਫਟ। ਠੀਕ ਆ, ਓਕੇ।
ਹਾਂਜੀ, ਕਰ ਦੋ।
ਤੁਸੀਂ ਕੀ ਖਾਣਾ, ਤੁਸੀਂ ਵੀ ਦੱਸ ਦਿਓ।
Lemon corn.
ਹੈਂ, Lemon corn kulcha.
Lemon corn. ਹਾਂਜੀ।
ਤੇ ਪਤੰਗਾਂ ਦਾ ਫਿਰ ਹੁਣ ਕੈਂਸਲ?
ਹੁਣ ਦੁਕਾਨਾਂ ਤਾਂ ਹੁਣ ਬੰਦ ਹੋ ਗਈਆਂ ਹੋਣਗੀਆਂ।
ਪਤੰਗ ਤਾਂ ਹੁਣ ਤੇਰੇ ਕੱਲ੍ਹ ਨੂੰ ਦੇਖਾਂਗੇ ਸਵੇਰੇ ਹੋਰ, ਠੀਕ ਆ?
ਹਾਂਜੀ।
ਜੇ ਨਾ ਵੀ ਲੈ ਗਏ ਬਹੁਤ ਪਏ ਨੇ, ਹੈਨਾ?
ਬਹੁਤ ਨੇ ਉਹ ਤਾਂ। ਹਾਂਜੀ।
ਚੱਲ ਕਿਉਂ ਨਹੀਂ ਬਹਿੰਦੇ? ਤੁਹਾਨੂੰ ਪਤਾ ਨਹੀਂ ਵੀ ਟਿੱਕ ਕੇ ਬੈਠਣ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ? ਜਦੋਂ ਦੇ ਆਪਾਂ ਘਰੋਂ ਆਏ ਆ, ਤੂੰ ਪੰਜ ਮਿੰਟ ਵੀ ਟਿੱਕ ਕੇ ਨਹੀਂ ਬੈਠਿਆ, ਤੈਨੂੰ ਪਤਾ ਇਹ ਗੱਲ ਦਾ? ਹੈ ਗੁਰਮਨ, ਆਪਣਾ ਲੈਮਨ ਕੁਲਚਾ ਤਾਂ ਆ ਗਿਆ। ਕੀ ਆ ਗਿਆ ਆਪਣਾ?
ਲੈਮਨ ਕੁਲਚਾ।
ਲੈਮਨ ਕੁਲਚਾ। ਪਰ ਤੁਹਾਡਾ ਚਾਕਲੇਟ ਨਹੀਂ ਆਇਆ, ਪ੍ਰਿੰਸੀ ਦਾ ਲੈਮਨ ਕੁਲਚਾ ਆ ਗਿਆ ਨਾ ਪ੍ਰਿੰਸੀ?
ਹਾਂਜੀ।
ਚੱਲ ਕਰ ਇੰਜੋਏ ਤੂੰ ਤਾਂ ਪੁੱਤ।
ਆ ਜਾਓ।
ਤੇਰਾ ਹਜੇ ਵੇਟ ਹੋਰ ਕਰਨੀ ਪਊ ਤੈਨੂੰ ਚਾਕਲੇਟ ਕੁਲਚੇ ਲਈ, ਹਜੇ ਥੋੜੀ ਵੇਟ ਹੋਰ।
ਹੁਣ ਹੁਣ
ਪ੍ਰਿੰਸੀ ਤਾਂ ਆਪਣਾ ਕਰ ਰਿਹਾ ਇੰਜੋਏ ਲੈਮਨ ਕੁਲਚਾ ਤੇ ਤੁਸੀਂ ਚਾਕਲੇਟ ਲਈ ਕਰੋ ਹਜੇ ਵੇਟ।
ਹੁਣ ਤਾਂ ਕ੍ਰਿਕਟ ਚ ਕ੍ਰਿਕਟ ਤੋਂ ਬਾਅਦ ਹਾਕੀ ਵੀ ਖੇਡਣ ਲੱਗ ਗਈ ਤੂੰ ਹੈ ਮੇਰੇ ਢਿੱਡ 'ਚ।
ਕੋਈ ਨਾ, ਥੋੜੀ ਜਿਹੀ ਵੇਟ ਹੋਰ। ਖਾਣੇ ਦਾ ਕੰਮ ਹੋ ਗਿਆ ਫਿਨਿਸ਼, ਨਿਬੇੜਤਾ। ਕਿਵੇਂ ਲੱਗਿਆ ਗੁੰਮੇ?
ਹਮ, ਹਾਂਜੀ, ਕੈਂਸਰ।
ਘੈਂਟ। ਚੱਲੀਏ ਫਿਰ ਹੁਣ ਘਰੇ, ਬਹੁਤ ਟਾਈਮ ਹੋ ਗਿਆ।
ਹਾਂਜੀ।
ਠੀਕ ਆ। ਤੇ ਢਿੱਡ 'ਚ ਸ਼ਾਂਤ ਹੋ ਗਏ ਹੈਂ?
ਹਾਂਜੀ। ਹਾਂਜੀ।
ਹੁਣ ਤਾਂ ਨਹੀਂ ਨੱਚਦੇ ਪੱਕਾ?
ਨਾ। ਹਾਂਜੀ, ਪੱਕਾ।
ਚੱਲੀਏ ਫਿਰ ਹੁਣ ਘਰ ਨੂੰ।
ਹਾਂਜੀ।
ਠੀਕ ਆ। ਲਓ ਜੀ, ਖਾਣ ਪੀਣ ਦਾ ਕੰਮ ਨਿਬੜ ਗਿਆ, ਪਰ ਜਵਾਕ ਹਜੇ ਆਏ ਨਹੀਂ ਹੈਗੇ। ਪਤੰਦਰ ਅੰਦਰ ਪਤਾ ਨਹੀਂ ਕੀ ਕਰੀ ਜਾਂਦੇ ਨੇ ਹੁਣ। ਉਹ ਖੜੇ ਆ, ਹਜੇ ਤੱਕ ਨਹੀਂ ਆਏ। ਤੇ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਹਵਾ ਚੱਲ ਰਹੀ ਆ, ਬੱਦਲ ਆ ਗਏ, ਕੱਲ੍ਹ ਨੂੰ ਇਹਨਾਂ ਦੀ ਬਸੰਤ ਵਾਲਾ ਕੰਮ ਤਾਂ ਕਿਤੇ ਵਿੱਚ ਹੀ ਨਾ ਰਹਿ ਜੇ। ਜਿਹੜੇ ਹਿਸਾਬ ਨਾਲ ਹਵਾ ਚੱਲੀ ਜਾਂਦੀ ਆ, ਬੱਦਲ ਵੀ ਆ ਗਏ, ਲੱਗਦਾ ਨਹੀਂ ਕੱਲ੍ਹ ਨੂੰ ਇਹਨਾਂ ਦਾ ਬਸੰਤ ਵਾਲਾ ਕੰਮ ਸਿਰੇ ਚੜੂਗਾ। ਜਿਹੜੇ ਹਿਸਾਬ ਨਾਲ ਬੱਦਲ ਆ ਗਏ, ਮੈਨੂੰ ਨਹੀਂ ਲੱਗਦਾ ਤੁਹਾਡੇ ਬਸੰਤ ਵਾਲਾ ਕੰਮ ਕੱਲ੍ਹ ਨੂੰ ਸਿਰੇ ਚੜੂਗਾ। ਹੈਂ
ਕੋਈ ਨਾ, ਮੋਮੀ ਨਾਲ ਘਰ ਚੜ ਕੇ ਦੇਖ ਲਾਂਗੇ ਜੇ ਆ ਗਿਆ।
ਮੋਮੀ ਕਾਗਜ਼ ਪਤੰਦਰਾ, ਜੇ ਜੇ ਮੀਂਹ ਪੈਂਦਾ ਹੋਇਆ ਮੋਮੀ ਕਾਗਜ਼ ਵਾਲੇ ਚੜ ਜਾਣਗੇ ਕਿਤੇ ਪਾਣੀ 'ਚ?
ਹਾਂਜੀ।
ਹੈਂ, ਬੱਦਲ ਦੇਖ ਲੈ ਜਿਹੜੇ ਹਿਸਾਬ ਨਾਲ ਆ ਰਿਹਾ, ਮੈਨੂੰ ਲੱਗਦਾ ਨਹੀਂ ਤੁਹਾਡਾ ਬਸੰਤ ਵਾਲਾ ਕੱਲ੍ਹ ਨੂੰ ਵਧੀਆ ਰਹੂ ਕੰਮ।
ਹਮ, ਚਾ ਚਾ ਚਾਹੇ ਮੀਂਹ ਪੈ ਜਾਏ, ਪਰ ਜਿਸ ਟਾਈਮ ਅਸੀਂ ਪਤੰਗ ਚਲਾ ਇਹ ਹੋ- ਹੋਵਾਂਗੇ ਉਸ ਟਾਈਮ ਨਾ ਪਏ।
ਹਾਂਜੀ, ਚੰਦ ਵੀ ਨਹੀਂ ਦਿਖ ਰਿਹਾ।
ਚੱਲ ਆਪਾਂ ਰੱਬ ਨੂੰ ਕਹਿੰਦੇ ਆ ਵੀ ਰੱਬਾ ਨਾ ਪਾਈ ਯਾਰ ਮੀਂਹ, ਇਹਨਾਂ ਨੂੰ ਚਾਅ ਬਹੁਤ ਆ ਕੱਲ੍ਹ ਦੀ ਬਸੰਤ ਦਾ। ਚੱਲੀਏ ਹੁਣ ਘਰੇ, ਖਾ ਪੀ ਲਿਆ ਆਪਾਂ,
ਚਲੋ।
ਚਲੋ।
ਪੇਟ ਪੂਜਾ ਹੋ ਗਈ, ਹੁਣ ਚੱਲੀਏ।
ਚਲੋ।
ਹਾਂਜੀ।
ਚਲੋ ਫਿਰ। ਚਲੋ ਜੀ, ਹੁਣ ਘਰ ਨੂੰ ਪਾਉਣ ਲੱਗਿਆ ਚਾਲੇ ਤੇ ਤੁਹਾਨੂੰ ਘਰੇ ਜਾ ਕੇ ਦੇਖਦੇ ਆ, ਕਰਦੇ ਆ ਗੱਲਬਾਤ ਤੇ ਕੀ ਬਣਦਾ ਮਾਹੌਲ। ਕੰਮ ਕਿਹੜੇ ਆਏ ਸੀ, ਪਤੰਗ ਲੈਣ ਆਏ ਸੀ ਤੇ ਉਹ ਕੰਮ ਬਣਿਆ ਨਹੀਂ, ਕੋਈ ਸ਼ਾਪ ਹੀ ਨਹੀਂ ਦਿਖੀ ਪਤੰਗ ਵਾਲੀ, ਲੈਣਾ ਕੀ ਸੀਗਾ। ਤੇ ਹੁਣ ਹੋਰ ਹੀ ਕੰਮ ਕਰਕੇ ਖਾ ਪੀ ਕੇ ਘੁੰਮ ਫਿਰ ਕੇ ਮੁੜ ਚੱਲੇ। ਚਲ ਇੰਜੋਏ ਤਾਂ ਹੋ ਗਿਆ ਤੁਹਾਡਾ ਜਵਾਕੋ,
ਹਾਂਜੀ।
ਹਾਂਜੀ
ਬਸ ਇੰਜੋਏ ਹੋਣਾ ਚਾਹੀਦਾ ਤੁਹਾਡਾ। ਠੀਕ ਆ,
ਹਾਂਜੀ,
ਹਾਂਜੀ
ਚੱਲੀਏ ਫਿਰ ਹੁਣ?
ਚਲੋ
ਹਾਂਜੀ।
ਚਲੋ ਫਿਰ ਹੁਣ ਘਰੇ ਗੱਡੀ ਤੋਰੀਏ ਆਪਾਂ ਤੇ ਜਾ ਕੇ ਦੇਖਦੇ ਆ ਫਿਰ ਗੱਲਬਾਤ।
ਚਲੋ।
ਚੈੱਕ ਕਰੋ ਪਟਿਆਲੇ ਦਾ ਫੁਹਾਰਾ ਚੌਂਕ, ਬੰਦ ਕਰ ਰੱਖਿਆ ਰਸਤਾ ਇੱਥੋਂ ਹਨਾ, ਇੱਧਰ ਦੀ ਘੁਮਾਉਣਾ ਪੈਂਦਾ, ਇਹ ਪੱਕਾ ਹੀ ਬੰਦ ਕਰਤਾ ਇਹਨਾਂ ਨੇ, ਪਤਾ ਨਹੀਂ ਕੀ ਚੱਕਰ ਆ। ਇੱਧਰ ਦੀ ਘੁੰਮ ਕੇ ਜਾਣਾ ਪੈਂਦਾ। ਕਈ ਰਸਤੇ ਇੱਥੇ ਪਟਿਆਲੇ ਦੇ ਇਹਨਾਂ ਨੇ ਬੰਦ ਕਰੇ ਪਏ ਨੇ। ਆਹ ਫੁਹਾਰਾ ਚੌਂਕ ਵਾਲਾ ਤਾਂ ਕਾਫੀ ਟਾਈਮ ਦਾ ਬੰਦ ਕਰਿਆ ਪਿਆ, ਇੱਧਰ ਦੀ ਘੁੰਮ ਕੇ ਜਾਣਾ ਪੈਂਦਾ। ਆਹ ਟਾਈਮ ਡਰਾਈਵ ਕਰਨ ਦਾ ਨਾ ਪਟਿਆਲੇ 'ਚ ਸਵਾਦ ਆ ਜਾਂਦਾ। ਦਿਨੇ ਤਾਂ ਇੱਥੋਂ ਟ੍ਰੈਫਿਕ ਹੀ ਨਹੀਂ ਰਾਹ ਦਿੰਦੀ, ਇੰਨੀ ਟ੍ਰੈਫਿਕ ਹੁੰਦੀ ਆ, ਬੁਰਾ ਹਾਲ ਆ। ਦੇਖੋ ਹੁਣ ਜਾਂਦੀ ਆ ਨਾ ਗੱਡੀ ਨਜ਼ਾਰੇ ਨਾਲ, ਕੋਈ ਟ੍ਰੈਫਿਕ ਨਹੀਂ। ਰਾਤ ਨੂੰ ਆਹ ਸਵਾਦ ਹੁੰਦਾ ਗੱਡੀ ਚਲਾਉਣ ਦਾ, ਕੋਈ ਟ੍ਰੈਫਿਕ ਨਹੀਂ ਹੁੰਦੀ ਹੈਗੀ, ਬੰਦਾ ਆਰਾਮ ਨਾਲ ਜਾਈ ਜਾਂਦਾ। ਦਿਨੇ ਤਾਂ ਇੱਥੋਂ ਲੰਘਣਾ ਹੀ ਔਖਾ ਹੋ ਜਾਂਦਾਗਾ। ਜੀ ਆ ਗਿਆ ਰਾਜ ਕਮਲ ਸਕੇਅਰ, ਜਿੱਥੇ ਮੈਨੂੰ ਘੁੰਮਣਾ ਸਭ ਤੋਂ ਵਧੀਆ ਲੱਗਦਾ, ਸ਼ਾਪਿੰਗ ਕਰਨਾ ਇੱਥੇ। ਤੇ ਇਹ ਆ ਪਟਿਆਲੇ ਦੀ ਬਾਈ ਨੰਬਰ ਮਾਰਕੀਟ, ਜਿਹੜੀ ਫੇਮਸ ਆ, ਤੇ ਪਟਿਆਲੇ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ, ਦੂਜਿਆਂ ਨੂੰ ਦੱਸ ਦਈਏ ਪਟਿਆਲੇ ਦੀ ਫੇਮਸ ਮਾਰਕੀਟ ਹੈ ਇਹ ਬਾਈ ਨੰਬਰ। ਤੇ ਗੇੜੀ ਵੀ ਲੱਗਦੀ ਹੈ, ਗੇੜੀ ਰੂਟ ਵੀ ਹੈ, ਤੇ ਸਾਰੇ ਲਗਭਗ ਸ਼ੋਰੂਮ ਜਿੰਨੇ ਵੀ ਬ੍ਰਾਂਡਸ ਨੇ ਸਭ ਦੇ ਇੱਥੇ ਹੈਗੇ ਨੇ। ਬਾਈ ਨੰਬਰ, ਬਾਈ ਨੰਬਰ ਫਾਟਕ ਨੇ ਅਸਲ 'ਚ, ਤਾਂ ਇਹਨੂੰ ਬਾਈ ਨੰਬਰ ਕਹਿ ਦਿੰਦੇ ਨੇ। ਬਾਈ ਨੰਬਰ ਪੁਲ ਆ, ਹੁਣ ਫਾਟਕ ਤਾਂ ਰਹੇ ਨਹੀਂ, ਹੁਣ ਤਾਂ ਪੁਲ ਬਣ ਗਿਆ ਤੇ ਇਹ ਬਾਈ ਨੰਬਰ ਤਾਂ ਹੀ ਮਾਰਕੀਟ ਵੱਜਣ ਲੱਗ ਗਈ ਬਾਈ ਨੰਬਰ। ਘੁੰਮ ਫਿਰ ਕੇ ਹੁਣ ਪਹੁੰਚ ਚੱਲੇ ਆਪਣੇ ਘਰ ਦੇ ਲਵੇ, ਆ ਗਏ ਘਰ ਵਾਲੀ ਗਲੀ ਦੇ ਵਿੱਚ, ਕਰ ਗਏ ਐਂਟਰ। ਤੇ ਹੁਣ ਜਾ ਕੇ ਚਾਹ ਪੀਨੇ ਆ। ਯਾਰ ਚਾਹ ਦਾ ਬਹੁਤ ਮਨ ਕਰ ਰਿਹਾ ਪੀਣ ਦਾ, ਜੇ ਬਣਾ ਕੇ ਦੇ ਦੇਗੀ? ਹੈਂ, ਉੱਚੀ ਬੋਲਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਮਿਹਰਬਾਨੀ ਜੀ, ਤੂੰ ਬਣਾ ਦੇਂਗੀ। ਤੇ ਕਿਉਂ ਵੈਸੇ ਮੈਂ ਪੀਂਦਾ ਤਾਂ ਨਹੀਂ, ਪਰ ਅੱਜ ਦਿਲ ਕਰ ਰਿਹਾ। ਨਹੀਂ ਰਾਤ ਨੂੰ ਮੈਂ ਕਦੇ ਚਾਹ ਤਾਂ ਨਹੀਂ ਖੈਰ ਪੀਂਦਾ, ਅੱਜ ਮਨ ਕਰ ਰਿਹਾ ਪੀ ਲਾਂਗੇ। ਆ ਕੇ ਇੱਥੇ ਲਾ ਗਲੀਆਂ 'ਚ ਟ੍ਰੈਫਿਕ ਜਾਮ ਲੱਗ ਗਿਆ, ਦੱਸੋ। ਸੜਕਾਂ ਤੇ ਤਾਂ ਮੰਨਿਆ, ਗਲੀ 'ਚ ਹੀ ਜਾਮ ਲੱਗ ਗਿਆ ਯਾਰ, ਕਮਾਲ ਹੈ। ਚਲੋ ਗੁੰਮੇ, ਆਪਾਂ ਮਾਰਕੀਟ ਕੀ ਕੰਮ ਗਏ ਸੀਗੇ?
ਪਤੰਗ ਲੈਣ।
ਤੇ ਪਤੰਗ ਕਿੱਥੇ ਆ?
ਹਮ, ਉਹ ਨਾ।
ਲਿਆਂਦਾ? ਨਹੀਂ ਮਿਲਿਆ ਨਾ?
ਹਾਂਜੀ।
ਮਿਲਿਆ ਤਾਂ ਕੀ, ਲੈ ਕੇ ਨਹੀਂ ਆਏ। ਤੇ ਕੰਮ ਪਤੰਗ ਮਿਲਾ ਵੀਹ ਤੀਹ ਰੁਪਏ ਦਾ ਹੋਣਾ, ਲੈਣ ਗਏ ਸੀ, ਤੇ ਆਹ ਦੇਖ ਲਓ ਛੇ ਸੱਤ ਹਜ਼ਾਰ ਰੁਪਇਆ ਖਰਚ ਕੇ ਆ ਗਏ। ਕਰ ਲਓ ਗੱਲ, ਵੀਹ ਤੀਹ ਰੁਪਏ ਦੇ ਪਤੰਗ ਲੈਣ ਗਏ ਸੀ, ਛੇ ਹਜ਼ਾਰ ਖਰਚਾਤਾ। ਕੀ ਕਹੀਏ ਹੁਣ ਇਹਦੇ ਬਾਰੇ ਆਪਾਂ?
ਹਮ, ਹੁਣ
ਮਹਿੰਗਾ ਪੈ ਗਿਆ ਮੈਨੂੰ ਮਹਿੰਗਾ, ਇੱਧਰ ਤਾਂ ਨਾ ਹੀ ਜਾਂਦੇ। ਪਤੰਗ ਦਾ ਤਾਂ ਪਤਾ ਨੀ, ਪਤੰਦਰ ਮਿਲਿਆ ਨਹੀਂ, ਸਾਡਾ ਮੂਡ ਹੀ ਨਹੀਂ ਬਣਿਆ ਅਸਲ 'ਚ ਲੈਣ ਦਾ। ਤੇ ਆਹ ਫਾਲਤੂ ਦਾ ਮਿਲਦਾ, ਫਾਲਤੂ ਦਾ ਚਲਕਾ ਦਾ ਯਾਰ, ਖਰਚਣੇ ਸੀ ਖਰਚ ਤੇ, ਕੱਪੜੇ ਲੈਣੇ ਪਸੰਦ ਆ ਗਏ ਅਸਲ 'ਚ ਲੈ ਲਏ।
ਮੈਂ ਬਸ ਪੇਟ ਪੂਜਾ ਲਿੱਤੀ, ਹੋਰ ਨਹੀਂ ਕੁਛ ਲਿੱਤਾ।
ਚਾਕਲੇਟ ਕੁਲਚਾ ਤੁਹਾਡਾ ਫੇਵਰੇਟ ਆ ਨਾ?
ਹਾਂਜੀ।
ਠੀਕ ਆ, ਤੇ ਮਿਲਦੇ ਆ ਹੁਣ ਕੱਲ ਨੂੰ, ਦਿਖਾਉਂਦੇ ਆ ਤੁਹਾਨੂੰ ਪਟਿਆਲੇ ਤੇ ਇੱਥੇ ਬਸੰਤ ਪੰਚਮੀ ਤੇ ਜਵਾਕ ਕੀ ਕਰਦੇ ਨੇ। ਓਕੇ, ਬਾਏ ਬਾਏ, ਟਾਟਾ, ਕੱਲ ਨੂੰ ਮਿਲਦੇ ਆ। ਬੱਚਾ ਪਾਰਟੀ ਐ ਬੈਠੇ ਹੋ ਅਫਸੋਸੇ,
ਮੀਂਹ ਪੈ ਰਿਹਾ ਸੀ ਸਵੇਰ ਦਾ।
ਬਸੰਤ ਪੰਚਮੀ ਗਈ।
ਹਾਂਜੀ।
ਪਰ ਹੁਣ ਹਵਾ ਤੇਜ਼ ਚੱਲਣ ਲੱਗੀ, ਮੈਨੂੰ ਤਾਂ ਲੱਗਦਾ ਅੱਜ ਜਿਹੜੇ ਬੱਦਲ ਨੇ ਸਾਰੇ ਕਿਤੇ ਜਾਣੇ ਨੇ।
ਸਵੇਰ ਦੀ ਤੁਹਾਡੀ ਬਸੰਤ ਪੰਚਮੀ ਮੀਂਹ ਨੇ ਹਨੇਰੀ ਠਾਲ ਰੱਖੀ ਆ, ਬਸੰਤ ਪੰਚਮੀ ਵਿੱਚ ਹੀ ਰਹਿ ਗਈ ਹੋਈ। ਚੱਲ
ਹਮ,
ਹਾਂਜੀ।
ਕੋਈ ਨਾ, ਹਟ ਜੂਆ। ਦੇਖ ਹੁਣ ਹਟ ਚੱਲਿਆ, ਹਵਾ ਚੱਲ ਪਈ, ਹੁਣ ਚੱਕਿਆ ਜਾਣਾ। ਸ਼ਾਮ ਨੂੰ ਦੋ ਘੰਟੇ ਮਿਲ ਜਾਣਗੇ ਤੁਹਾਨੂੰ ਉਡਾਉਣ ਨੂੰ ਫਿਰ ਵੀ, ਠੀਕ ਆ?
ਹਾਂਜੀ।
ਹਾਂਜੀ।
ਹੈਂ?
ਹਾਂਜੀ।
ਵਿਚਾਰੇ ਸਵੇਰ ਦੇ ਦੇਖੀ ਜਾਂਦੇ ਨੇ ਵੀ ਹੁਣ ਹਟਿਆ, ਹੁਣ ਹਟਿਆ। ਕਿੰਨੀ ਵਾਰ ਗੇੜੇ ਲਾ ਲਏ ਬਾਹਰ ਨੂੰ?
ਸੱਤ ਅੱਠ ਵਾਰ ਤਾਂ ਲਾ ਲਏ।
ਸੱਤ ਅੱਠ ਵਾਰ ਕਾਹਨੂੰ ਪੁੱਤ, ਤੂੰ ਸਵੇਰ ਦਾ ਪੰਜ ਪੰਜ ਮਿੰਟ ਬਾਅਦ ਜਾ ਰਿਹਾ ਹੈਗਾ।
ਮੈਂ ਬਹੁਤ ਵਾਰ ਲਾ ਲਏ।
ਹੈਂ?
ਮੈਂ ਖਾਸੀ ਵਾਰ ਲਾ ਲਏ।
ਕਿੰਨੇ ਕ ਆ ਪਿੰਡ ਵੀ ਤੂੰ ਦਾ ਫੋਨ ਕਰ ਕਰ ਪਤਾ ਕਰ ਲਿਆ ਹੈ ਵੀ ਉੱਥੇ ਮੀਂਹ ਪੈਂਦਾ ਕਿ ਨਹੀਂ ਪੈਂਦਾ।
ਪੰਜਾਹ ਸੱਠ ਗੇੜੇ। ਹਾਂਜੀ।
ਇੰਨੀ ਅੱਜ ਵੀ ਕਾਹਦੀ ਆ ਪਤੰਗਾਂ ਦੀ ਤੁਹਾਨੂੰ?
ਮਸਾਂ ਮਸਾਂ ਸਾਲ ਬਾਅਦ ਆਉਂਦਾ ਪਤੰਗਾਂ ਦਾ ਤਿਉਹਾਰ।
ਹੋਰ।
ਚੱਲ ਕੋਈ ਨਾ, ਹਟ ਜੂਗਾ, ਹਟ ਜੂ, ਫਿਰ ਉਡਾ ਲਿਓ।
ਹਾਂਜੀ।
ਹਮ।
ਆ ਵੀ ਗੁੰਮੇ ਬੁੱਲ ਕਿਉਂ ਨਿਕਲ ਰਹੇ ਨੇ ਹੁਣ? ਹੂੰ
ਮੇਰੇ ਮਤਲਬ ਹਾਂਜੀ।
ਹਟਿਆ ਨਹੀਂ? ਓ ਨੋ, ਸੋ ਸੈਡ।
ਹਮ,
ਤਿੰਨ ਵੱਜ ਚੱਲੇ, ਵਿਚਾਰੇ ਸਵੇਰ ਦੇ ਉਡੀਕ ਕਰ ਰਹੇ ਆ, ਪਰ ਹਜੇ ਤੱਕ ਮੀਂਹ ਨੇ ਇਹਨਾਂ ਨੂੰ ਪਤੰਗ ਨਹੀਂ ਚੜਾਉਣ ਦਿੱਤਾ। ਮੀਂਹ ਦੇ ਵਿੱਚ ਹੀ ਚੜਾ ਲਓ ਹੁਣ ਤਾਂ ਇਹੀ ਹੱਲ ਆ ਪੁੱਤ, ਕੋਈ ਹੱਲ ਨਹੀਂ ਹੈਗਾ।
ਸੱਚੀ?
ਹੋਰ ਬਹਿ ਜਾ, ਬਹਿ ਜਾ, ਬਹਿ ਜਾ, ਵੇਟ ਕਰ ਲਓ, ਤਿੰਨ ਵਜੇ ਤੱਕ ਦੱਸਿਆ ਮੀਂਹ, ਤਿੰਨ ਵਜੇ ਹਟ ਜੂਗਾ, ਫਿਰ ਚੜਾ ਲਿਓ, ਠੀਕ ਆ?
ਠੀਕ ਆ। ਠੀਕ।
ਹੁਣ ਟਿਕ ਕੇ। ਹੁਣ ਫਿਰ ਕੀ ਪ੍ਰੋਗਰਾਮ ਹੈ?
ਕੁਛ ਨਹੀਂ, ਬਸ ਹੁਣ ਬਹਿ ਕੇ ਫਿਲਮਾਂ ਦੇਖੋ।
ਫਿਲਮਾਂ। ਬਸੰਤ ਪੰਚਮੀ ਦਾ ਹੋ ਗਿਆ ਕੰਮ?
ਬਸ ਮੀਂਹ ਨੇ ਕਰਤਾ ਕੰਮ ਖਰਾਬ ਸਾਰਾ।
ਕਰਤਾ ਕੰਮ ਖਰਾਬ।
ਹਾਂਜੀ।
ਜੀ।
ਫਿਰ ਜਿਹੜੇ ਹੁਣ ਇੰਨੇ ਪਤੰਗ ਚਾਲੀ ਪੰਜਾਹ ਪਤੰਗ ਲਈ ਫਿਰਦੇ, ਉਹਨਾਂ ਦਾ ਕੀ ਕਰੋਗੇ?
ਉਹਨਾਂ ਨੂੰ ਕਾਹਨੂੰ ਬਤਾਵਾਂਗੇ?
ਕੱਲ੍ਹ ਨੂੰ ਚੜਾ ਲਾਂਗੇ।
ਹੈਂ?
ਕੱਲ੍ਹ ਨੂੰ।
ਕੱਲ੍ਹ ਨੂੰ ਚੜਾਓਗੇ?
ਹਾਂਜੀ।
ਹਾਂਜੀ।
ਕੱਲ੍ਹ ਨੂੰ ਜੇ ਕੱਲ੍ਹ ਨੂੰ ਫਿਰ ਮੀਂਹ ਆ ਗਿਆ ਹੈਂ
ਫਿਰ
ਫਿਰ?
ਫਿਰ ਬਸੰਤ ਖਰਾਬ।
ਖਰਾਬ ਤਾਂ ਤੁਹਾਡੀ ਅੱਜ ਹੀ ਹੋ ਗਈ।
ਹਾਂਜੀ।
ਹੋਰ ਇੰਨੀ ਤਿਆਰੀ ਕਰੀ ਯਾਰ। ਚੱਲ ਟੈਟਾ ਫਿਸ ਹੋ ਗਈ।
ਹਾਂਜੀ।
ਚੱਲ ਕੋਈ ਨਾ, ਮੀਂਹ ਹਟ ਹੀ ਨਹੀਂ ਰਿਹਾ ਯਾਰ, ਸਵੇਰ ਦਾ ਪੈ ਰਿਹਾ ਇੰਨਾ ਮੀਂਹ, ਹਜੇ ਹੁਣ ਵੀ ਪਈ ਜਾਂਦਾ। ਹੁਣ ਤਾਂ ਹਟਦਾ ਵੀ ਨਹੀਂ ਪ੍ਰਿੰਸ, ਹਨਾ?
ਹਾਂਜੀ। ਹਾਂਜੀ।
ਹੁਣ ਤਾਂ ਤੁਸੀਂ ਕੱਲ੍ਹ ਨੂੰ ਚੜਾ ਲਿਓ ਜਿਹੜੇ ਪਤੰਗ ਹੈਗੇ ਨੇ, ਕੱਲ੍ਹ ਨੂੰ ਤਾਂ ਨਹੀਂ ਖੈਰ ਪੈਂਦਾ। ਚੱਲ ਬਾਏ ਬਾਏ ਕਰ ਦੋ ਫਿਰ ਹੁਣ।
ਹਾਂਜੀ। Bye bye.
Bye bye sad and.
Sad and. ਤੁਸੀਂ ਵੀ ਬਾਏ ਬਾਏ ਕਰ ਦਿਓ, ਤੁਸੀਂ ਵੀ ਬਾਏ ਬਾਏ ਕਰ ਦਿਓ।
ਠੀਕ।